ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸਤਿ ਸ਼੍ਰੀ ਅਕਾਲ ਬਾਈ ਜੀ, ਤੇਰਾ ਨਾਮ ਐਡਰੈਸ ਦੱਸਿਓ ਆਪਣਾ
ਸਤਿ ਸ੍ਰੀ ਅਕਾਲ ਜੀ। ਨਾਮ ਵੀਰੇ ਹਰਪ੍ਰੀਤ ਸਿੰਘ, ਪਿੰਡ ਕੱਟੂ, ਜ਼ਿਲ੍ਹਾ BARNALA.
ਤੇ ਮੋਬਾਈਲ ਨੰਬਰ ਆਪਣਾ।
ਮੋਬਾਈਲ ਨੰਬਰ ਆਪਣਾ 78890 97305।
78890 97305।
305 ਵੀਰੇ।
ਜਿਹਦੇ ਆਪਾਂ ਵੈੜ ਦੇਖੀ ਜਾਂਦੇ, ਸੂਆ ਕਿਹੜਾ ਸੂਈ ਆ?
ਇਹ ਦੂਜਾ ਸੂਆ ਸੂਈ ਆ ਵੀਰੇ, ਅੱਜ ਸਵੇਰੇ ਸੂਈ ਆ।
ਠੀਕ ਹੈ, ਜੈਨੂਅਨ ਦੂਜਾ ਸੂਆ।
ਤਕਰੀਬਨ ਹਾਂ ਜੈਨੂਅਨ, ਤਕਰੀਬਨ ਸਵੇਰੇ 4 ਵਜੇ ਸੂਈ ਆ ਇਹ।
ਠੀਕ ਹੈ,
ਜੇਰ ਵਗੈਰਾ ਸਭ ਕੁਝ ਓਕੇ, ਜਾਲ ਸਿੱਟੀ ਇਹਨੇ ਜੇਰ ਵਾਲਾ। ਬਾਕੀ ਆਪਣੇ ਕੋਲ ਜੇਰ ਵਾਲੀ ਵੀਡੀਓ ਵੀ ਹੈਗੀ ਆ।
ਠੀਕ ਹੈ। ਤੇ ਦੰਦੋਂ ਕਿਵੇਂ ਹੈ?
ਦੰਦੋਂ ਬਈ ਛਿੱਗੀ ਆ।
ਦੰਦੋਂ ਛਿੱਗੀ, ਜਵਾਨ ਹੋ ਗਈ ਹੈ ਨਾ, ਜੈਨੂਅਨ ਦੂਜਾ ਸੂਆ ਜਮਾ।
ਹਾਂ, ਜਵਾਨ ਹੋ ਗਈ ਬਈ, ਹਾਂ ਜਵਾਨ। ਜੈਨੂਅਨ ਦੂਜਾ ਸੂਆ।
ਬੱਚਾ ਇਹਨੇ ਕੀ ਪਤਾ?
ਬੱਚਾ ਵੀਰੇ ਵੱਛੀ ਆ।
ਠੀਕ ਹੈ, ਬੱਚੀ ਬਹੁਤ ਪਿਆਰੀ ਹੈ ਪਿੱਛੇ ਨਾ।
ਹਾਂ, ਵੱਛੀ ਦਾ ਰਿਕਾਰਡ ਵੀ ਉਹ ਸਾਰਾ ਬੰਦਿਆਂ ਕੋਲੇ ਆ, ਪਿੱਛੇ ਲਿਖ ਕੇ ਫਾਰਮ ਕੋਲੇ ਸਾਰਾ, ਜੇ ਕੋਈ ਬੰਦਾ ਸੌਦਾ ਕਰਦਾ ਉਹਨੂੰ ਰਿਕਾਰਡ ਸਾਰਾ ਪਤਾ, ਗਾਂ ਦਾ ਵੀ ਵੱਛੀ ਦਾ ਵੀ।
ਠੀਕ ਹੈ, ਵੀ ਕਿਹੜੇ ਸੀਮਨ ਦੀ ਆਪਾਂ।
ਹਾਂ ਹਾਂ,
ਤੇ ਪਹਿਲੇ ਸੂਏ ਮਾਲਕ ਨੇ ਆਪਾਂ ਨੂੰ ਦੁੱਧ ਕਿੰਨਾ ਦੱਸਿਆ ਇਹਦਾ?
ਮਾਲਕ ਨੇ 27 28 ਕਿਲੋ ਦੁੱਧ ਪਹਿਲੇ ਸੂਏ ਦਿੱਤਾ।
ਵੀ 27 28 ਕਿਲੋ ਦੁੱਧ ਤੇ ਪਲੂਣ ਪਹਿਲੇ ਸੂਏ ਚੱਲੀ ਆ।
ਹਾਂ ਹਾਂ ਜੀ।
ਹੁਣ ਮੂਹਰੇ ਮੰਨ ਕੇ ਚੱਲੋ 10 ਦਿਨਾਂ ਨੂੰ ਮੌਸਮ ਵੀ ਠੰਡਾ ਹੋ ਜਾਣਾ ਹਨਾ,
ਬਾਕੀ ਹੁਣ ਰੁੱਤ ਬਈ ਇਹਨੇ ਜਿਵੇਂ ਕਹਿੰਦੇ ਆਉਣ ਵਾਲਾ ਟਾਈਮ ਤੇਰੇ ਬਾਈ ਦਾ, ਹੁਣ ਰੁੱਤ ਇਹਨਾਂ ਦੀ ਆਉਣ ਵਾਲੀ ਆ। ਮੱਛਰ ਵੀ ਗਿਆ, ਜਿਵੇਂ ਜਿਵੇਂ ਠੰਡ ਵਧੀ ਆ, ਇਹਨਾਂ ਨੇ ਦੁੱਧ ਵੱਧ ਨਹੀਂ ਤੁਰਿਆ ਜਾਣਾ।
ਇਹਨਾਂ ਟਾਈਮ ਚੱਲਣਾ ਹਨਾ। ਤੇ ਇਹ ਸਾਰਾ ਸਰਦੀ ਸਾਰੀ ਦੁੱਧ ਦੀਆਂ ਨਦੀਆਂ ਵਹਾਉਣਗੀਆਂ।
ਸਾਰਾ ਸਰਦੀ ਸਰਦੀ ਬਈ। ਹਾਂ,
ਠੀਕ ਹੈ, ਐਤਕੀ ਅੰਦਾਜ਼ਾ ਜਿਹਾ ਆਪਾਂ ਲਾ ਕੇ ਚੱਲ ਸਕੀਏ ਇਹਦਾ।
ਅੰਦਾਜ਼ਾ ਜੇ ਆਪਾਂ ਕਹਿੰਦੇ 30 ਕਿਲੋ ਦੇ ਦੁੱਧ ਦੀ ਗਾਰੰਟੀ ਦੀ ਵੈੜ ਦੇ ਦਾਂਗੇ, 30 ਕਿਲੋ ਦੁੱਧ ਮੰਨ ਕੇ
ਠੀਕ ਹੈ, ਮੰਨ ਕੇ ਚੱਲੀਏ ਵੀ 28 ਮੰਨ ਕੇ ਪੈਸੇ ਲਾ ਲੇ ਬੰਦਾ।
ਬੰਦਾ 28 ਮੰਨ ਕੇ ਲਾ ਲਿਆ। ਹਾਂ, ਬਾਕੀ ਸੇਵਾ ਦੇ ਖਤਿਆਰ ਆ, ਵੱਧ ਸੇਵਾ ਕਰ ਕਿਸੇ ਫਾਰਮ ਵਾਲੇ ਹੱਥ ਚ ਲੱਗੀ ਚੰਗੀ ਵੱਛੀ ਆ, ਦੁੱਧ 35 ਕਿਲੋ ਵੀ ਜਾ ਸਕਦੀ ਆ।
ਠੀਕ ਹੈ, ਠੀਕ ਹੈ।
ਆਪਾਂ 28 ਤੋਂ 30 ਕਿਲੋ ਦੁੱਧ ਕਹਿ ਕੇ ਦੇ ਦਿੰਦੇ ਹਾਂ।
ਚੁਆਈ ਕਰਕੇ ਦੇਖਣਾ ਸਵੇਰੇ, ਧਾਰਾ ਧੂਰਾ ਓਕੇ ਆ?
ਜਿਵੇਂ ਓਕੇ ਵੀਰੇ, ਤਾਂ ਧਾਰਾ ਮਾਰ ਕੇ ਦਿਖਾਵਾਂ, ਕੋਈ ਚੱਕਰ ਨਹੀਂ।
ਧਾਰੇ ਮਾਰ ਫਿਰ ਪਹਿਲਾਂ ਜੀ। ਸੋ ਵੀਰੇ ਚਵਾਈ ਦੇਖ ਸਕਦੇ ਹੋ, ਮਗਰ ਥਣਾ ਦੀ ਕਿਆ ਬਾਤ ਆ, ਮੋਟਾ ਮੋਟਾ ਚਵਾ ਜਮਾ ਪੂਰਾ ਵਧੀਆ। ਸੋ ਦੇਖੋ ਕੋਈ ਭੂਰ ਸਰਨਾ ਨਹੀਂ, ਪੂਰਾ ਮੋਟਾ ਮੋਟਾ ਥਣ, ਚਾਹੇ ਵਾ ਮਸ਼ੀਨੀ ਚਵਾਈ ਕਰ ਲਈਏ ਚਾਹੇ ਹੱਥੀ, ਦੋਨੇ ਟਾਈਪ ਦਾ ਬੈੱਡ ਦੇ ਥਣ ਲੱਗਿਆ ਵਾ। ਸੋ ਚੋਣ ਦੇਖੋ ਪੂਰਾ ਮੋਟਾ ਮੋਟਾ। ਤੇ ਵੀਰੇ ਮਗਰ ਥਣ ਦੀ ਧਾਰਾ ਹੋਰ ਮਾਰਦੀ। ਸੋ ਦੇਖੋ ਕੋਈ ਆਪਾਂ ਨਿਆਣਾ ਨਹੀਂ ਪਾਇਆ, ਬਾਕੀ hf ਵੜਾ ਆਪਾਂ ਨੂੰ ਪਤਾ ਹੀ ਵੀ ਨਿਆਣਾ ਪਾਉਣਾ ਪਾਓ ਨਹੀਂ ਪਾਉਣਾ, ਕੋਈ ਦਿੱਕਤ ਨਹੀਂ ਹੁੰਦੀ ਇਹਨਾਂ ਦੀ। ਤੇ ਚਾਹੇ ਚੋਲੇ ਮਸ਼ੀਨੀ ਤੇ, ਬਾਕੀ ਮਿਲਕ ਵੇਨ ਵਗੈਰਾ ਦੇਖੋ ਜਮਾ ਨਾੜਾਂ ਨਾਲ ਗੁੰਦੀ ਪਈ ਆ ਹਨਾ। ਤੇ 28 ਲੀਟਰ ਦੁੱਧ ਦੀ ਐਤਕੀ ਮੰਨ ਕੇ ਚੱਲੇ ਬੰਦਾ, ਕੇਅਰ ਹੋਈ ਤਾਂ ਵੱਧ ਪਾਲੂ। ਤੇ ਰੇਟ ਇਹਦਾ ਕੀ ਰੱਖਿਆ ਵੇਚਣ ਜਿਹੜਾ ਆਪਾਂ?
ਰੇਟ ਬਾਈ 90 ਕਿਲੋ, 95 ਕਿਲੋ, 85,000 ਦੀ ਬੈਠ ਦੇ ਦਾਂਗੇ।
ਮਾਨਤਾਨ ਮਾੜਾ ਮੋਟਾ ਤੋਰ ਦੀ ਬਾਹਰ ਨੂੰ।
85 ਚ ਮਾਨਤਾਨ ਕਰ।
ਸੋ ਵੀਰੋ ਕੱਦ ਕਾਠ ਵਗੈਰਾ ਦੇਖ ਸਕਦੇ ਹੋ ਬੈਠ ਦਾ, ਚੰਗਾ ਸਾਫ ਸੁਥਰਾ ਤੇ ਫਿੱਟ ਫਾੜ ਲੇਵਾ ਬਿਲਕੁਲ ਫਿਟਿੰਗ ਵਾਲਾ। ਤੇ ਰੇਟ ਵੀ ਬਿਲਕੁਲ ਜੈਨੂਅਨ ਜਿਆਦਾ ਵੇਚਣ ਵਾਲਾ 85,000 ਰੁਪਈਆ। ਇਹਦੇ ਵਿੱਚੋਂ ਵੀ ਥੋੜਾ ਬਹੁਤਾ ਮਾਨਤਾਨ ਹੋ ਜਾਊਗਾ 85,000 ਦੇ ਵਿੱਚ। ਸੂਈ ਸਵਾਈ ਜਾਲਾ ਦੇਖੋ ਮਗਰ ਚਿੱਟਾ ਜੇ ਰੋਕੇ ਆ ਤੇ ਬੱਚਾ ਆ ਗਿਆ ਇਹਦੇ ਪਿੱਛੇ, ਬੱਚੀ ਤਾਜੀ ਸੂਈ ਹੈ ਬਿਲਕੁਲ ਜਮਾ। ਮੰਨ ਕੇ ਚਲੋ ਵੀ 8 ਮਹੀਨੇ ਦੁੱਧ ਦੀ ਤਸੱਲੀ ਹੋ ਜੂ ਜਮਾ। ਤੇ ਨਾੜਾ ਨੂੜਾ ਨਾ ਪਈ ਆ ਗੁੰਦੀ ਜਮਾ। ਇਹ ਦੇਖੋ ਮਿਲਕ ਵੇਨ ਵਗੈਰਾ ਥਣ ਚਾਰੇ ਨਿਕਲ। ਮੇਰੇ ਨੰਬਰ ਬੋਲ ਜੀ ਵੀਰ ਦੁਬਾਰੇ ਆਪਣਾ।
ਨੰਬਰ ਮੇਰਾ ਆਪਣਾ 78890 97305, ਜ਼ਿਲ੍ਹਾ BARNALA ਵੀਰੇ।
ਪਿੰਡ ਕੱਟੂ, ਜ਼ਿਲ੍ਹਾ BARNALA. ਵੀਡੀਓ ਦੇਖਣ ਲਈ ਸਭ ਦਾ ਤਹਿ।